माने गी आए आए गी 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 आए मैं मैं मार्णा, मैं मार्णा, मैं मार्णा, मैं जा देना है तो बड़े बड़े की ਆਪਣਾ ਮੇਰੀ ਮੈਸੇਜ ਦਾ ਜੀ ਭੂਆ ਦਾ ਲੜਕਾ ਹੈ ਜੀ 사ਲਾ ਸਾਥ ਲੱਗਦੇ ਹਨ ਕਿ ਸਹੀ ਕਰਨਾ ਮਾਫੀ ਤੇ ਕਿੰਨੀ ਤਲਾ ਮੀਤੀ ਕੋਈ ਕੋਈ ਦੱਸਿਆ ਰਹਾ ਨਾ ਪਾ ਰਹੇ ਤਲਾ ਦੇ ਵਿੱਚ ਜੀ ਸਾਡੇ ਕੁਝ ਉੱਥੇ ਰਿਸ਼ਤੇਦਾਰ ਰਹਿੰਦੇ ਨੇ ਜਿਹਨੂੰ ਇਹ ਪਹੁੰਚਿਆ ਜਾ ਕੇ ਉਹਨਾਂ ਨੇ ਇਹਦੀ ਰਿਸਪੋਨਸੀਬਿਲਟੀ ਸਾਰੀ ਉਹਨਾਂ ਦੀ ਸੀ ਉਹਨਾਂ ਨੂੰ ਉਹਨਾਂ ਕੋਲ ਐਡਰੈਸ ਸ਼ੇਅਰ ਹੈ ਜਦੋਂ ਇਹ ਕੜਨਾ ਵਾਪਰੀਆ ਤੇ ਉਹ ਉਹਨਾਂ ਨੂੰ ਮੈਸੇਜ ਆਇਆ ਜੀ ਉਹਨਾਂ ਨੂੰ ਸੁਣਨ ਦਿੱਤਾ ਗਿਆ ਜੀ ਆ ਤੁਹਾਡਾ ਜਿਹੜਾ ਕਜ਼ਨ ਆ ਮਲਕੀਤ ਸਿੰਘ ਉਹਨਾਂ ਦਾ ਐਕਸੀਡੈਂਟ ਹੋ ਗਿਆ ਹੈ ਦੋ ਜਾਨੇ ਸੀ ਗੱਡੀ ਦੇ ਵਿੱਚ ਇਹ ਲੱਗੇ ਲੰਮਾ ਪਿਆ ਸੀ ਸੁੱਤਾ ਸੀ ਆਪਣੀ ਡਿਊਟੀ ਪੂਰੀ ਕਰਕੇ 11-12 ਘੰਟੇ ਚਲਾ ਕੇ ਉਹ ਜਿਹੜਾ ਦੂਜਾ ਲੜਕਾ ਸੀ ਉਹ ਪਹਿਲੀ ਵਾਰੀ ਡਰਾਈਵਿੰਗ ਕਰਨ ਲੱਗਾ ਹੈ ਪਹਿਲੀ ਵਾਰੀ ਉਹਦੋਂ ਬੈਠਾ ਇਹ ਉੱਤੇ ਤਬਾਕਰ ਬੈਠਾ ਜੀ ਪਰ ਇਹ ਗੱਡੀ ਚੰਗੀ ਚਲਾਉਂਦਾ ਉਹਨੇ 2-3 ਘੰਟੇ ਗੱਡੀ ਚਲਾਈ ਹੈ ਜੀ ਪਤਾ ਨਹੀਂ ਉਹਨੇ ਕੀ ਕੀਤਾ ਜੀ ਪਤਾ ਨਹੀਂ ਉਹਨੇ ਫੋਨ ਵੇਖ ਲਿਆ ਕਿ ਪਤਾ ਨਹੀਂ ਉਹਨੇ ਅੰਗਿਲੀ ਕਰ ਲਈ ਕਿ ਨੀਂਦ ਆ ਗਈ ਉਹਨੂੰ ਕੀ ਹੋਇਆ ਉਨੇ ਗੱਡੀ ਫੁੱਟਪਾਥ ਤੇ ਉੱਥੇ ਚੜਾ ਦਿੱਤੀ ਜੀ ਫੁੱਟਪਾਥ ਤੇ ਐਸੀ ਗੱਡੀ ਜਿਹੜੀ ਉਹ ਡਾਵਾ ਡੋਲ ਹੋ ਗਈ ਬਾਅਦ ਵਿੱਚ ਜਾ ਕੇ ਉਹ ਬੈਕ ਸਾਈਡ ਵਾਲਾ ਕਟੇਣਾ ਜਿਹੜਾ ਪਿਛਲਾ ਲੰਬਾ ਹੁੰਦਾ ਉਹ ਸਾਰਾ ਟੁੱਟ ਕੇ ਪਿੱਛੇ ਰਹਿ ਗਿਆ ਅਗਲੀ ਗੱਡੀ ਜਿਹੜੀ ਸੀ ਉਹ ਜਿਹੜੀ ਆਊਟ ਆਫ ਕੰਟਰੋਲ ਹੋ ਕੇ ਤੇ ਉਹ ਆਪਣੀ ਉਹ ਸਾਈਡ ਨੂੰ ਉਹ ਬ੍ਰਿਜ ਦੇ ਉੱਪਰ ਉਹ ਜਿਹੜੀ ਉਹ ਰਾਈਟ ਸਾਈਡ ਨੂੰ ਜਾ ਡਿੱਗੀ ਥੱਲੇ ਜਾ ਕੇ ਗੱਡੀ ਦਾ ਕੁਝ ਨਹੀਂ ਰਿਹਾ ਜੀ ਟੁੱਟ ਕੇ ਚੱਕਣਾ ਚੂਰ ਹੋ ਗਈ ਕੰਨੀ ਵਾਸਤੇ ਕਿੰਨੇ ਦੇ ਪਹਿਲਾਂ ਦੇਖ ਸੀ ਉਹਨਾਂ ਨੂੰ ਤਕਰੀਬਨ ਡੇਢ ਸਾਲ ਹੋ ਗਿਆ ਜੀ ਵਿਚਾਰਿਆਂ ਨੂੰ ਉਹਨਾਂ ਨੂੰ ਰਾਹ ਦੇ ਵਿੱਚ ਗੁਜ਼ਰਦੇ ਆ ਦੋ ਚਾਰ ਮਹੀਨੇ ਜਿਹੜੇ ਉਹ ਰਾਹ ਸੀ ਲੰਘੇ ਤਕਰੀਬਨ ਡੇਢ ਸਾਲ ਹੋ ਗਿਆ ਕਿੰਨਾ ਟਕਾ ਲਗਾ ਕੇ ਤੇ ਕਿਵੇਂ ਮੈਨੇਜ ਕਰੇ ਮੈਨੇਜ ਬੜਾ ਔਖਾ ਜੀ ਪਰਿਵਾਰ ਦਾ ਮਸਾ ਹੀ ਕਿਤੇ ਆਸ ਦੀ ਇੱਕ ਕਿਰਨ ਜਾਗੀ ਵੀ ਸਾਡਾ ਪੁੱਤ ਖਮਾਊਗਾ ਇਹ ਸਾਡੇ ਧੋਨੇ ਧੋ ਲੂਗਾ ਪਿੱਛੇ ਇਹਨਾਂ ਦੀ ਕੰਡੀਸ਼ਨ ਚੰਗੀ ਨਹੀਂ ਸੀ ਆ ਤੇ ਇਹਨਾਂ ਕੋਲ ਕੁਝ ਨਹੀਂ ਰਹੀ ਐ ਨਾ ਕੁਝ ਇਹਨਾਂ ਕੋਲ ਨਾ ਆਪਣਾ ਘਰ ਵੀ ਨਹੀਂ ਰਿਹਾ ਉਹ ਵੇਚ ਕੇ ਦਰਜਾ ਵਿੱਚ ਕਿਆ ਕਰ ਵੀ ਵੇਚਿਆ ਬਹੁਤ ਜਿਆਦੀ ਤਕਰੀਬ ਨੂੰ ਬਹੁਤ ਜਿਆਦੀ ਖਸਤਾ ਹਾਲਤ ਹੋ ਗਈ ਹੈ ਬੇਚੀਂ ਘਟਨਾ ਬਾਅਦ ਪ੍ਰਵਾਸ ਤੇ ਤਿਵਾੜ ਦਾ ਬਲਾਹ ਹੁੰਦਾ ਪਿੱਛੇ ਬਜੂਗ ਮਾਤਾ ਪਿਤਾ ਦਾ ਚਤਨ ਹਾਲ ਬਹੁਤ ਮਾੜਾ ਹਾਲ ਹੈ ਜੀ ਉਹ ਵੀ ਵਿਚਾਰੇ ਐਦਾਂ ਦਵਾਈ ਬੂਟੀ ਚੱਲਦੀ ਹੈ ਜੀ ਉਹਨਾਂ ਦੇ ਪਹਿਲਾਂ ਤੋਂ ਬਿਮਾਰ ਸ਼ਮਾਰ ਰਹਿੰਦੇ ਹੋ ਉਹਨਾਂ ਦਾ ਕੋਈ ਹਾਲ ਨਹੀਂ ਉਹਨਾਂ ਦਾ ਕੋਈ ਹੱਜ ਨਹੀਂ ਰਿਹਾ ਜੀਂਦਾ ਜੀ ਛੋਟੇ ਛੋਟੇ ਬੱਚੇ ਆ 4 ਸਾਲ ਦਾ ਬੇਟਾ ਹੈ 7 ਸਾਲ ਦੀ ਬੇਟੀ ਹੈ ਉਹਨਾਂ ਨੂੰ ਵਿਚਾਰਿਆਂ ਨੂੰ ਉਹਨੇ ਜਿਹੜੀ ਮੈਸੇਜ ਆ ਉਹਨਾਂ ਦਾ ਉਹ ਕੋਈ ਹਾਲ ਨਹੀਂ ਜੀ ਬਹੁਤ ਬੁਰਾ ਹਾਲ ਉਹਨਾਂ ਨੂੰ ਕੁਝ ਨਹੀਂ ਦੀਦਾ ਅੱਗੇ ਪਿਛੇ ਉਹਨਾਂ ਨੇ ਪਰਿਵਾਰ ਦਾ ਨੱਕ ਟੁੱਟ ਜਾਂਦਾ ਕੋਣੋ ਸਾਇ ਇਹ ਕਿਵੇਂ ਗਿਆ ਸੀ ਕੀ ਕਿੰਨੇ ਕੋ ਅਰੇਂਜ ਕਰਕੇ ਕਿਵੇਂ ਗਿਆ ਬਾਹਰ ਨਹੀਂ ਫੋ ਜੀ ਹਰ ਇੱਕ ਬੱਚਾ ਮਾਂ ਕੋ ਆਪਣਾ ਚੰਗੇ ਭੇਵਸ ਤੇ ਆਉਣ ਵਾਲੇ ਸਮੇਂ ਆ ਕੇ ਸੋਚ ਕੇ ਕਲਦਾ 46 ਲੱਖ ਰੁਪਏ ਅਲੱਗ ਦੇ ਅਮਰਿਕਾ ਤੇ 1.5 ਸਾਲ ਕਰੀਬ ਹੋ ਰਿਹਾ ਸੀ ਪਹਿਲਾਂ ਉਹ ਦਿਹਾੜੀਆਂ ਲਾਉਂਦਾ ਸੀ ਫੋਨ ਉਹਨੂੰ ਡਰਾਈਵਰੀ ਮਿਲੀ ਸੀ ਸਿਰਫ ਹੁਣ 20-25 ਦਿਨ ਡਰਾਈਵਰੀ ਕੀਤੀ ਹੈ ਮਾਰੇ ਦੇ ਪਾਣਾ ਵਾਪਰ ਗਿਆ ਐਕਸੀਡੈਂਟ ਹੋ ਗਿਆ ਐਕਸੀਡੈਂਟ ਇਹਨਾਂ ਦੀ ਮੌਤ ਹੋ ਗਈ ਦੂਸਰਾ ਮੁੰਡਾ ਜਿਹੜਾ ਇਹੋ ਜੇ ਸੱਟ ਲੱਗ ਚਰ ਹੋ ਗਈ ਹੈ ਪਿਛੇ ਪਰਿਵਾਰ ਚ ਕੌਣ ਕੌਣ ਦੋਆਬ ਦੇ ਪਿਛੇ ਮਾਤਾ ਪਿਓ ਬਜ਼ੁਰਗਾਂ ਬੇੜਾ ਬੇਟੀ ਤੇ ਉਹਦੀ ਵਾਈਫ ਹਾਂਜੀ ਤੁਸੀਂ ਕੀ ਅਪੀਲ ਕਰਨਾ ਚਾਹਦੇ ਨੇ ਤੇ ਇਹ ਉਹ ਕਰਦੇ ਆ ਕਿ ਲੁਕੇਸ਼ਾਂ ਦੇ ਜਿਹੜੇ ਰਾਸ਼ਾ ਡੈਡ ਬੋਡੀ ਉਹ ਪੰਜਾਬ ਭੇਜੀ ਜਾਵੇ ਤੇ ਪੰਜਾਬ ਤੋਂ ਬੇਨਤੀ ਕਰਦੇ ਆ ਕਿ ਜਿਲੇ ਵੀ ਵਸੋਂ ਦਾ ਮੌਲੀ ਮਾਈ ਦਾ ਉਹ ਵੀ ਕੀ ਕੀਤਾ ਕਿ ਪਰਿਵਾਰ ਆਪਣਾ ਸੋ ਗਿਆ ਸਾ ਲੈ ਸਕੀ